ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਸੱਚੇ ਰਿਸ਼ਤੇ ਚੈਨਲ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ ਕਿ ਜੇਕਰ ਤੁਸੀਂ ਐਡ ਲਗਵਾਉਣੀ ਹੋਵੇ ਤਾਂ ਸਾਨੂੰ WhatsApp number ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ ਆਪਣਾ ਪੂਰਾ ਬਾਇਓਡਾਟਾ ਵੇਰਵੇ ਸਹਿਤ ਭੇਜੋ ਜੀ ਅਤੇ ਮੈਸੇਜ ਕਰੋ। ਆਪਾਂ ਵੀਡੀਓ ਦੇ ਵਿੱਚ ਬਿਨਾਂ ਰੋਕੇ ਸਾਰੇ ਰਿਸ਼ਤੇ ਬੋਲਾਂਗੇ ਜੀ। ਚੈਨਲ ਸਬਸਕ੍ਰਾਈਬ ਕਰ ਲਓ ਜੀ, ਪਰ ਪਹਿਲਾਂ ਲਾਈਕ ਦਾ ਬਟਨ ਜਦੋਂ ਦਬਾਓਗੇ ਤਾਂ ਨਾਲ ਹੀ ਹਾਈਪ ਦਾ ਬਟਨ ਵੀ ਦਬਾ ਦੇਣਾ ਜੀ। ਇਸ ਨਾਲ ਚੈਨਲ ਨੂੰ ਨੰਬਰ ਮਿਲਦੇ ਹਨ। ਸੋ ਬਹੁਤ ਬਹੁਤ ਧੰਨਵਾਦ ਜੀ ਆਪ ਦਾ, ਸਾਨੂੰ ਇੰਨਾ ਪਿਆਰ ਦਿੰਦੇ ਹੋ। ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਜੀ ਕਿ ਤੁਸੀਂ ਸਾਡੇ ਚੈਨਲ ਨੂੰ ਕਿਹੜੇ ਏਰੀਏ ਤੋਂ ਦੇਖ ਰਹੇ ਹੋ, ਕਿੱਥੋਂ ਕਿੱਥੋਂ। ਤੁਹਾਨੂੰ ਸਾਡਾ ਚੈਨਲ ਕਿਹੜੀ ਭਾਸ਼ਾ ਵਿੱਚ ਸੁਣਾਈ ਦਿੰਦਾ ਹੈ। ਜੇਕਰ ਅੰਗਰੇਜ਼ੀ ਵਿੱਚ ਸੁਣਾਈ ਦਿੰਦਾ ਹੈ ਤਾਂ ਇਸ ਨੂੰ ਤੁਸੀਂ ਸੈਟਿੰਗ ਦੇ ਵਿੱਚ ਜਾ ਕੇ ਪੰਜਾਬੀ ਵਿੱਚ ਕਰ ਲਓ ਜੀ। ਚੈਨਲ ਨੂੰ ਵੇਖਣ ਲਈ ਆਪ ਜੀ ਦਾ ਧੰਨਵਾਦ ਜੀ। ਪੇਸ਼ ਨੇ ਜੀ ਅੱਜ ਦੇ ਨਵੇਂ ਰਿਸ਼ਤੇ ਜੀ। ਇਹ ਸਾਰੇ ਨਵੇਂ ਰਿਸ਼ਤੇ ਨੇ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨੰਬਰ ਇੱਕ, ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, canada PR ਹੈ ਜੀ। ਇਹ ਲੜਕੀ ਅੰਟਾਰੀਓ ਸਿਟੀ ਦੇ ਵਿੱਚ। ਸਟੱਡੀ ਹੈ ਜੀ ਇਹਨਾਂ ਦੀ ਡਾਈਟ ਐਂਡ ਨਿਊਟ੍ਰੀਸ਼ਨ ਦੀ ਅਤੇ ਫੂਡ ਸਾਇੰਸ ਦਾ ਡਿਪਲੋਮਾ ਕੀਤਾ ਹੋਇਆ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ ਕਿ ਲੜਕਾ ਬੀਸੀ ਦੇ ਵਿੱਚ ਡਿਗਰੀ ਹੋਲਡਰ ਹੋਵੇ ਅਤੇ ਵੈਸ਼ਨੂੰ ਸੋਹਣਾ ਸੁਨੱਖਾ ਹੋਵੇ ਜੀ। ਸੰਪਰਕ ਕਰਿਓ ਸਾਡੇ ਨਾਲ WhatsApp number 'ਤੇ ਜੀ। ਦੂਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਦੋ ਹਜ਼ਾਰ। ਇਹ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ 'ਤੇ ਹੈ ਜੀ ਅਤੇ ਖਾਨਦਾਨੀ ਪਰਿਵਾਰ ਦੀ ਲੜਕੀ ਹੈ ਜੀ। ਸੋਹਣੀ ਸੁਨੱਖੀ ਸੁੰਦਰ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਕੈਨੇਡਾ ਵਿੱਚ ਪੀਆਰ ਹੋਵੇ, ਸੋਹਣਾ ਸੁਨੱਖਾ ਹੋਵੇ, ਵੈਸ਼ਨੂੰ ਹੋਵੇ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਜੀ ਇਸ WhatsApp number 'ਤੇ। ਤੀਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਪੰਜ ਇੰਚ। ਇਹ ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ, ਅੰਟਾਰੀਓ ਕੈਨੇਡਾ ਦੇ ਵਿੱਚ। ਡਾਈਟ ਦਾ, ਨਿਊਟ੍ਰੀਸ਼ਨ ਦਾ ਇਹਨਾਂ ਦਾ ਕੋਰਸ ਕੀਤਾ ਹੋਇਆ ਜੀ।
ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਬੀਸੀ ਦੇ ਵਿੱਚ ਹੋਵੇ ਅਤੇ ਡਿਗਰੀ ਹੋਲਡਰ, ਵੈਸ਼ਨੂੰ, ਸੋਹਣਾ ਸੁਨੱਖਾ ਹੋਵੇ ਤੇ ਮਾਲਵਾ ਏਰੀਏ ਤੋਂ ਹੋਵੇ। ਸੰਪਰਕ ਕਰੋ WhatsApp number ਤੇ। ਚੌਥਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਦੋ ਹਜ਼ਾਰ। ਇਹ ਲੜਕੀ ਕੈਨੇਡਾ ਵਰਕ ਪਰਮਿਟ ਤੇ ਹੈ ਜੀ ਅਤੇ ਖਾਨਦਾਨੀ ਪਰਿਵਾਰ ਦੀ ਸੋਹਣੀ ਸੁਨੱਖੀ ਸੁੰਦਰ ਲੜਕੀ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਕੈਨੇਡਾ ਦੇ ਵਿੱਚ ਪੀਆਰ ਹੋਵੇ ਔਰ ਸੋਹਣਾ ਸੁਨੱਖਾ ਵੈਸ਼ਨੂੰ ਹੋਵੇ ਜੀ। ਸੰਪਰਕ ਕਰਿਓ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਤੇ। ਤੁਸੀਂ ਆਪਣੇ ਚੈਨਲ ਸੱਚੇ ਰਿਸ਼ਤੇ ਤੋਂ ਵੇਖ ਕੇ ਜੋ ਵੀ ਰਿਸ਼ਤਾ ਕਰੋ ਤਾਂ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ। ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ, ਕਿਉਂਕਿ ਜਾਂਚ ਪੜਤਾਲ ਕੀਤੇ ਹੋਏ ਰਿਸ਼ਤੇ ਜੀਵਨ ਭਰ ਲਈ ਨਿਭਦੇ ਹਨ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੰਬਰ ਪੰਜ, ਨਾਮ ਕੌਰ, ਕਾਸਟ ਜੱਟ ਸਿੱਖ, ਸਟੱਡੀ ਪੋਸਟ ਗ੍ਰੈਜੂਏਸ਼ਨ ਹੈ ਜੀ ਇਹਨਾਂ ਦੀ। ਡੇਟ ਆਫ ਬਰਥ ਹੈ ਜੀ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਸੋਹਣੀ ਸੁਨੱਖੀ ਸੁਸ਼ੀਲ ਖਾਨਦਾਨੀ ਲੈਂਡਲੋਰਡ ਪਰਿਵਾਰ ਦੀ ਧੀ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਹੋਵੇ, ਲੜਕੇ ਕੋਲ ਜ਼ਮੀਨ ਪੰਜਾਹ ਏਕੜ ਦੇ ਕਰੀਬ ਹੋਵੇ ਜੀ। ਇਹਨਾਂ ਦਾ ਏਰੀਆ ਪਟਿਆਲਾ ਨਾਭਾ ਹੈਗਾ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਸੰਪਰਕ ਆਉਂ ਪਸੰਦ ਆਉਂਦਾ ਤਾਂ ਉਹ ਸੰਪਰਕ ਕਰੋ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਤੇ। ਛੇਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਬੇਕਸੂਰ ਤਲਾਕਸ਼ੁਦਾ ਹੈ ਜੀ। ਡੇਟ ਆਫ ਬਰਥ ਹੈ ਜੀ ਇਹਨਾਂ ਦੀ ਉੱਨੀ ਸੌ ਬਾਨਵੇਂ, ਕੱਦ ਹੈ ਪੰਜ ਫੁੱਟ ਦੋ inch, study B S C nursing ਹੈ ਜੀ ਅਤੇ ਪ੍ਰਾਈਵੇਟ ਨੌਕਰੀ ਕਰ ਰਹੀ ਹੈ। ਲੜਕੀ ਬਹੁਤ ਹੀ ਖੂਬਸੂਰਤ, ਸੁੰਦਰ, ਸੁਸ਼ੀਲ, ਸਲਿਮ ਹੈ ਜੀ। ਇਹਨਾਂ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਖਾਨਦਾਨੀ ਵੈਸ਼ਨੂੰ ਹੋਵੇ ਜੀ। ਏਰੀਆ ਇਹਨਾਂ ਨੂੰ ਫਤਿਹਗੜ੍ਹ ਸਾਹਿਬ, ਮੋਹਾਲੀ, ਰੋਪੜ ਇਸ ਏਰੀਏ ਦੇ ਸੰਪਰਕ ਕਰ ਸਕਦੇ ਨੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਸੱਤਵਾਂ। ਨਾਮ ਕੌਰ, ਪਤਾ ਲੁਧਿਆਣਾ, ਸਟੱਡੀ ਬੀਕਾਮ, ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਕਾਸਟ ਹੈ ਜੀ ਇਹਨਾਂ ਦੀ ਜੱਟ ਸਿੱਖ ਗਰੇਵਾਲ।
ਡੇਟ ਆਫ ਬਰਥ ਹੈ ਜੀ ਉੱਨੀ ਸੌ ਚੁਰਾਨਵੇਂ। ਫਾਦਰ ਇਹਨਾਂ ਦੇ ਰਿਟਾਇਰਡ ਨੇ ਜੌਬ ਤੋਂ, ਮਦਰ ਹਾਊਸ ਮੇਕਰ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਜਾਂ ਯੂ ਐਸ ਏ ਵਿੱਚ ਪੀ ਆਰ ਹੋਵੇ ਜੀ ਤੇ ਚਾਰ ਪੰਜ ਏਕੜ ਜ਼ਮੀਨ ਹੋਵੇ ਜੀ। ਲੁਧਿਆਣਾ ਏਰੀਆ ਨੂੰ ਪਹਿਲ ਆ ਜੀ ਇਹਨਾਂ ਇਹਨਾਂ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸਾਡੇ ਨਾਲ WhatsApp number 'ਤੇ ਸੰਪਰਕ ਕਰ ਸਕਦੇ ਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਅੱਠਵਾਂ। ਨਾਮ ਕੌਰ, ਏਰੀਆ ਬਠਿੰਡਾ, ਸਟੱਡੀ ਬੀਟੈਕ ਤੇ ਸਿਵਲ ਇੰਜੀਨੀਅਰਿੰਗ ਜੀ। ਭਰਾ ਇੱਕ ਆ, ਮੈਰਿਡ ਹੈ। ਕੱਦ ਪੰਜ ਫੁੱਟ ਪੰਜ ਇੰਚ ਹੈ ਜੀ। ਕਾਸਟ ਜੱਟ ਸਿੱਖ। ਡੇਟ ਆਫ ਬਰਥ ਉੱਨੀ ਸੌ ਛਿਆਨਵੇਂ। ਜੌਬ ਪ੍ਰਾਈਵੇਟ ਕੰਪਨੀ ਵਿੱਚ ਕਰ ਰਿਹਾ ਜੀ ਇਹ, ਬਹੁਤ ਗੁੱਡ ਸੈਲਰੀ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਜੌਬ ਕਰਦਾ ਹੋਵੇ ਜਾਂ ਫੋਰਨ ਕੰਟਰੀ ਤੋਂ ਹੋਵੇ, ਵੈਲ ਸੈਟਲਡ ਹੋਵੇ ਜੀ, ਉਹੀ ਸੰਪਰਕ ਕਰਿਓ ਜੀ ਇਹਨਾਂ ਨੂੰ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਪਣੇ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਸਬਸਕ੍ਰਾਈਬ ਵੀ ਕਰੋ ਚੈਨਲ ਨੂੰ। ਨੌਵਾਂ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ, ਏਰੀਆ ਸਿਰਸਾ, ਹਰਿਆਣਾ ਜੀ। ਸਟੱਡੀ ਬੀਏ ਹੈ ਜੀ, ਡਿਪਲੋਮਾ ਇਨ ਨੈਨੀ ਕੇਅਰ ਦੇ ਵਿੱਚ ਹੈ ਜੀ ਇਹਨਾਂ ਦਾ। ਕੱਦ ਪੰਜ ਫੁੱਟ ਦੋ ਇੰਚ ਹੈ। ਡੇਟ ਆਫ ਬਰਥ ਹੈ ਜੀ ਦੋ ਹਜ਼ਾਰ ਦੋ। ਸਟੱਡੀ ਹੈ ਜੀ ਐਮ ਏ ਕਰ ਰਹੀ ਹੈ ਜੀ ਇਹ ਲੜਕੀ। ਰਿਸ਼ਤੇ ਦੀ ਮੰਗ ਹੈ ਕਿ ਲੜਕਾ canada PR ਹੋਵੇ ਜਾਂ U S A, well educated ਹੋਵੇ ਜੀ। ਸੰਪਰਕ ਕਰਿਓ ਜੀ ਸਾਡੇ WhatsApp number 'ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ। ਇਸ ਨੰਬਰ 'ਤੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸ ਚੈਨਲ ਸੱਚੇ ਰਿਸ਼ਤੇ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਨੂੰ ਅੰਤ ਤੱਕ ਵੇਖਣ ਲਈ। ਸਤਿ ਸ੍ਰੀ ਅਕਾਲ ਜੀ।